ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜਿਨ੍ਹਾਂ ਦੇ ਮਨ ਦੇ ਵਿੱਚ ਹਰ ਵੇਲੇ ਕੋਈ ਨਾ ਕੋਈ ਡਰ, ਚਿੰਤਾ, ਪਰੇਸ਼ਾਨੀ ਬਣੀ ਰਹਿੰਦੀ ਆ। ਜੋ ਭੈਣ ਭਰਾ ਕਹਿੰਦੇ ਆ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ, ਪਰੇਸ਼ਾਨ ਹੋ ਚੁੱਕੇ ਆ, ਨਿਰਾਸ਼ ਹੋ ਚੁੱਕੇ ਆ, ਹਿੰਮਤ ਹਾਰ ਚੁੱਕੇ ਆ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਇਹਨਾਂ ਦੁੱਖ ਤਕਲੀਫਾਂ ਦੇ ਵਿੱਚੋਂ ਬਾਹਰ ਆਉਣ ਦੇ ਲਈ ਕੋਈ ਰਾਹ ਨਹੀਂ ਮਿਲ ਰਿਹਾ, ਸਾਨੂੰ ਕੋਈ ਐਸਾ ਨੁਕਤਾ, ਕੋਈ ਐਸਾ ਹੱਲ, ਕੋਈ ਐਸਾ ਉਪਾਅ ਦੱਸੋ ਜਿਹਦੇ ਨਾਲ ਸਾਡੇ ਜੀਵਨ ਦੇ ਸਾਰੇ ਦੁੱਖ ਦੂਰ ਹੋ ਜਾਣ, ਸਾਡਾ ਜੀਵਨ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਜਾਵੇ। ਤਾਂ ਸੰਗਤ ਜੀ, ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਨਹੀਂ ਤਿੰਨ ਮੰਤਰ ਸਾਂਝੇ ਕਰਨ ਜਾ ਰਹੇ ਹਾਂ। ਜੇਕਰ ਇਹ ਤਿੰਨ ਮੰਤਰ ਤੁਸੀਂ ਆਪਣੇ ਜੀਵਨ ਦੇ ਵਿੱਚ ਅਪਣਾ ਲਏ ਤਾਂ ਸੱਚ ਕਰਕੇ ਜਾਣਿਓ ਜੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਹੁੰਦੀ ਆ ਕਿ ਸੰਭਾਲਿਆ ਵੀ ਸੰਭਾਲੀ ਨਹੀਂ ਜਾਂਦੀ। ਜੇਕਰ ਤੁਸੀਂ ਇਹ ਤਿੰਨ ਕੰਮ ਆਪਣੇ ਘਰ ਦੇ ਵਿੱਚ ਕਰਨੇ ਸ਼ੁਰੂ ਕਰ ਦਿੱਤੇ, ਆਪਣੇ ਜੀਵਨ ਦੇ ਵਿੱਚ ਕਰਨੇ ਸ਼ੁਰੂ ਕਰ ਦਿੱਤੇ, ਤਾਂ ਮੈਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜ਼ਿੰਦਗੀ ਦੇ ਵਿੱਚ ਇੰਨੇ ਸੁੱਖ ਆਉਣਗੇ, ਇੰਨੀਆਂ ਖੁਸ਼ੀਆਂ ਆਉਣਗੀਆਂ ਕਿ ਤੁਸੀਂ ਗਿਣਦੇ ਗਿਣਦੇ ਥੱਕ ਜਾਓਗੇ। ਮਹਾਰਾਜ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਆ। ਸੰਗਤ ਜੀ, ਸਾਨੂੰ ਉਹ ਚੀਜ਼ਾਂ ਮਿਲਦੀਆਂ ਨੇ ਜਿਨ੍ਹਾਂ ਨੂੰ ਅਸੀਂ ਹਰ ਵੇਲੇ ਚੇਤੇ ਕਰਦੇ ਹਾਂ, ਜੋ ਸਾਡੇ ਚੇਤੇ ਦਾ ਅੰਗ ਬਣ ਜਾਂਦੀਆਂ ਨੇ। ਤਾਂ ਫਿਰ ਜੇ ਜੀਵਨ ਦੇ ਵਿੱਚ ਸੁੱਖ ਚਾਹੀਦੇ ਆ ਤਾਂ ਸਭ ਤੋਂ ਪਹਿਲਾਂ ਫਿਰ ਸੁੱਖ ਯਾਦ ਕਰੋ, ਭਾਵ ਕਿ ਜੋ ਚੀਜ਼ਾਂ ਪਰਮ ਪਿਤਾ ਪ੍ਰਮਾਤਮਾ ਨੇ ਤੁਹਾਨੂੰ ਦਿੱਤੀਆਂ ਨੇ, ਜੋ ਸੁੱਖ ਪਰਮ ਪਿਤਾ ਪ੍ਰਮਾਤਮਾ ਨੇ ਤੁਹਾਨੂੰ ਦਿੱਤੇ ਆ, ਉਹ ਸੁੱਖ ਚੇਤੇ ਕਰੋ। ਪਰ ਆਪਾਂ ਕੀ ਕਰਦੇ ਆ? ਅਸੀਂ ਉਹਨਾਂ ਚੀਜ਼ਾਂ ਨੂੰ ਚੇਤੇ ਕਰ ਕਰਕੇ ਦੁਖੀ ਪਰੇਸ਼ਾਨ ਹੁੰਦੇ ਰਹਿੰਦੇ ਆ ਜੋ ਚੀਜ਼ਾਂ ਸਾਨੂੰ ਅਜੇ ਤੱਕ ਨਹੀਂ ਮਿਲੀਆਂ ਜਾਂ ਮਿਲਣ ਦੇ ਵਿੱਚ ਦੇਰੀ ਹੋ ਰਹੀ ਆ, ਜਾਂ ਅਸੀਂ ਉਹ ਦੁੱਖ ਤਕਲੀਫਾਂ ਨੂੰ ਯਾਦ ਕਰ ਕਰਕੇ ਦੁਖੀ ਪਰੇਸ਼ਾਨ ਹੁੰਦੇ ਰਹਿੰਦੇ ਆ ਜੋ ਸਾਡੇ ਜੀਵਨ ਦੇ ਵਿੱਚ ਆ ਕੇ ਚਲੇ ਗਏ ਆ, ਪਰ ਸਾਡੇ ਮਨ ਦੇ ਵਿੱਚ ਡਰ ਬੈਠ ਗਿਆ ਏ ਉਹਨਾਂ ਨੂੰ ਲੈ ਕੇ। ਜਾਂ ਅਸੀਂ ਆਸ-ਪਾਸ ਕੁਝ ਘਟਨਾਵਾਂ ਇੱਦਾਂ ਦੀਆਂ ਦੇਖ ਲੈਂਦੇ ਆ ਕਿ ਉਹ ਘਟਨਾਵਾਂ ਨੂੰ ਦੇਖ ਕੇ ਇੰਨਾ ਡਰ ਜਾਂਦੇ ਆ ਕਿ ਕਿਤੇ ਇਹ ਘਟਨਾ ਮੇਰੇ ਨਾਲ ਨਾ ਬੀਤ ਜਾਵੇ। ਇਸ ਕਰਕੇ ਹਰ ਵੇਲੇ ਡਰੇ ਰਹਿੰਦੇ ਆ, ਸਹਿਮੇ ਰਹਿੰਦੇ ਆ, ਮਤਲਬ ਨੈਗੇਟਿਵਿਟੀ ਸਾਨੂੰ ਚਾਰ ਚੁਫੇਰਿਆਂ ਤੋਂ ਘੇਰ ਲੈਂਦੀ ਆ। ਪਰ ਸੰਗਤ ਜੀ, ਜੇਕਰ ਆਪਣੇ ਜੀਵਨ ਦੇ ਵਿੱਚ ਸੁਖੀ ਹੋਣਾ ਹੈ, ਖੁਸ਼ ਰਹਿਣਾ ਹੈ, ਤਾਂ ਫਿਰ ਨੈਗੇਟਿਵਿਟੀ ਤੋਂ ਦੂਰ ਹੋਣਾ ਪੈਣਾ ਹੈ। ਇਹ ਨੈਗੇਟਿਵ ਵਿਚਾਰ ਮਨ ਅੰਦਰੋਂ ਕੱਢ ਕੇ ਅੰਦਰ ਪੋਜ਼ਿਟਿਵ ਵਿਚਾਰ ਭਰੋ। ਕੋਈ ਵੀ ਦੁੱਖ ਦੇਣ ਵਾਲੀ ਗੱਲ, ਕੋਈ ਵੀ ਪਰੇਸ਼ਾਨ ਕਰਨ ਵਾਲੀ ਗੱਲ ਬਹੁਤੀ ਦੇਰ ਤੱਕ ਮਨ ਵਿੱਚ ਨਾ ਸੋਚੋ। ਸਿਰਫ ਉਹ ਚੀਜ਼ਾਂ ਬਾਰੇ ਸੋਚੋ ਜਿਹੜੀਆਂ ਚੀਜ਼ਾਂ ਤੁਹਾਨੂੰ ਸੁੱਖ ਦਿੰਦੀਆਂ ਹੋਣ, ਖੁਸ਼ੀ ਦਿੰਦੀਆਂ ਹੋਣ। ਸੰਗਤ ਜੀ, ਆਪਾਂ ਜਿਹੜੀ ਚੀਜ਼ ਨੂੰ ਵੀ ਜ਼ਿਆਦਾ ਚੇਤੇ ਕਰਦੇ ਹਾਂ, ਉਸੇ ਚੀਜ਼ ਦੇ ਵਿੱਚ ਹੀ ਵਾਧਾ ਹੁੰਦਾ ਏ। ਤਾਂ ਫਿਰ ਪਹਿਲਾ ਨੁਕਤਾ ਇਹ ਨੋਟ ਕਰ ਲਓ ਕਿ ਜੇ ਜੀਵਨ ਦੇ ਵਿੱਚ ਸੁੱਖ ਚਾਹੀਦੇ ਆ, ਤਾਂ ਫਿਰ ਪਰਮ ਪਿਤਾ ਪਰਮਾਤਮਾ ਨੇ ਜੋ ਸੁੱਖ ਤੁਹਾਨੂੰ ਦਿੱਤੇ ਆ, ਉਹਨਾਂ ਨੂੰ ਚੇਤੇ ਰੱਖੋ, ਉਹਨਾਂ ਨੂੰ ਯਾਦ ਕਰੋ ਅਤੇ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਛੱਡ ਦਿਓ। ਆਪਾਂ ਇਦਾਂ ਹੀ ਕਰਦੇ ਆ ਨਾ, ਪਹਿਲਾਂ ਤਾਂ ਉਹਨਾਂ ਚੀਜ਼ਾਂ ਨੂੰ ਯਾਦ ਕਰਦੇ ਆ ਜੋ ਚੀਜ਼ਾਂ ਅਜੇ ਸਾਡੇ ਕੋਲ ਨਹੀਂ ਆ ਜਾਂ ਜੋ ਦੁੱਖ ਤਕਲੀਫਾਂ ਸਾਡੀ ਜ਼ਿੰਦਗੀ ਦੇ ਵਿੱਚ ਆ, ਫਿਰ ਅਸੀਂ ਉਹਨਾਂ ਦੇ ਲਈ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ ਕਿ ਇਹ ਸਾਰੇ ਦੁੱਖ ਤਕਲੀਫਾਂ ਪਰੇਸ਼ਾਨੀਆਂ ਮੈਨੂੰ ਰੱਬ ਨੇ ਦਿੱਤੀਆਂ ਨੇ। ਇਸੇ ਗਲਤੀ ਕਰਕੇ ਅਸੀਂ ਦਿਨੋਂ ਦਿਨ ਗੁਰੂ ਚਰਨਾਂ ਤੋਂ, ਗੁਰੂ ਦੀ ਕਿਰਪਾ ਤੋਂ ਦੂਰ ਹੁੰਦੇ ਰਹਿੰਦੇ ਹਾਂ, ਕਿਉਂਕਿ ਜੋ ਮਨੁੱਖ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ, ਉਹ ਓਨਾ ਹੀ ਗੁਰੂ ਚਰਨਾਂ ਤੋਂ ਦੂਰ ਹੁੰਦੇ ਆ, ਉਹਨਾਂ ਦੇ ਉੱਤੇ ਓਨੀ ਹੀ ਕੁਦਰਤ ਨਾਰਾਜ਼ ਹੁੰਦੀ ਆ, ਓਨਾ ਹੀ ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈਂਦੀਆਂ ਨੇ, ਉਹਨਾਂ ਦੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਹੋਰ ਜ਼ਿਆਦਾ ਵੱਧਦੀਆਂ ਨੇ। ਪਰ ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਸਾਡੇ ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਇੰਜ ਲੱਗਦਾ ਵੀ ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਕੰਮ ਕਰਾਉਣ ਤੇ ਲੱਗ ਗਈ ਹੋਵੇ, ਸਾਡੇ ਕੰਮ ਆਸਾਨ ਬਣਾਉਣ ਤੇ ਲੱਗ ਗਈ ਹੋਵੇ। ਇਸ ਕਰਕੇ ਹਮੇਸ਼ਾ ਸੁੱਖ ਯਾਦ ਰੱਖੋ। ਦੂਸਰਾ ਕੰਮ, ਸੁੱਖ ਦੇਣ ਵਾਲੇ ਦਾਤੇ ਨੂੰ ਯਾਦ ਰੱਖੋ, ਭਾਵ ਕਿ ਪਰਮ ਪਿਤਾ ਪਰਮਾਤਮਾ ਜੀ ਨੂੰ, ਉਹ ਪਰਮਾਤਮਾ ਦਾ ਨਾਮ ਜਪੋ ਤੇ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਧੰਨਵਾਦ ਕਰੋ, ਸ਼ੁਕਰਾਨਾ ਕਰੋ। ਸੰਗਤ ਜੀ, ਸੱਚ ਕਰਕੇ ਜਾਣਿਓ ਜੀ, ਜਿਸ ਦਿਨ ਤੋਂ ਵੀ ਤੁਸੀਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿੱਤੇ, ਵਾਹਿਗੁਰੂ ਜੀ ਦੀ ਇੰਨੀ ਕਿਰਪਾ ਹੋਵੇਗੀ ਕਿ ਸੰਭਾਲਿਆ ਵੀ ਸੰਭਾਲੀ ਨਹੀਂ ਜਾਣੀ। ਤੁਹਾਡੀ ਜ਼ਿੰਦਗੀ ਦੇ ਸੁੱਖ ਦਿਨੋਂ ਦਿਨ ਵੱਧਦੇ ਜਾਣਗੇ। ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਆਈਆਂ ਨੇ, ਉਹ ਵੀ ਸੁੱਖਾਂ ਦੇ ਵਿੱਚ ਬਦਲਣੀਆਂ ਸ਼ੁਰੂ ਹੋ ਜਾਣਗੀਆਂ। ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਰੁਕਾਵਟਾਂ ਨੇ, ਤੁਹਾਡੇ ਕੰਮਾਂ ਕਾਰਾਂ ਦੇ ਵਿੱਚ, ਕਾਰੋਬਾਰਾਂ ਦੇ ਵਿੱਚ ਰੁਕਾਵਟਾਂ ਪੈ ਰਹੀਆਂ ਨੇ, ਇਹ ਸਭ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਾਨੂੰ ਜੋ ਮਿਲਦਾ ਹੈ ਨਾ, ਸਾਡੇ ਮਨ ਕਰਕੇ ਮਿਲਦਾ ਹੈ। ਸਾਡਾ ਮਨ ਜਿੰਨਾ ਹੀ ਖੁਸ਼ ਰਹੇਗਾ, ਚੜ੍ਹਦੀ ਕਲਾ ਦੇ ਵਿੱਚ ਰਹੇਗਾ, ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ, ਓਨਾ ਹੀ ਸਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੋਵੇਗੀ। ਸੋ ਆਪਣੇ ਮਨ ਨੂੰ ਚੰਗੇ ਵਿਚਾਰਾਂ ਦੇ ਨਾਲ ਭਰ ਕੇ ਰੱਖੋ, ਹਮੇਸ਼ਾ ਇਹਨੂੰ ਚੜ੍ਹਦੀ ਕਲਾ 'ਚ ਰੱਖੋ, ਪਰਮ ਪਿਤਾ ਪਰਮਾਤਮਾ ਜੀ ਦੇ ਸ਼ੁਕਰਾਨੇ ਦੇ ਨਾਲ ਭਰ ਕੇ ਰੱਖੋ। ਕਦੇ ਵੀ ਇਹਦੇ ਵਿੱਚ ਗਿਲੇ ਸ਼ਿਕਵੇ ਸ਼ਿਕਾਇਤਾਂ ਨਾ ਆਉਣ ਦਿਓ। ਫਿਰ ਦੇਖਿਓ ਜ਼ਿੰਦਗੀ ਜਿਉਣ ਦਾ ਆਨੰਦ ਹੀ ਆ ਜਾਵੇਗਾ। ਜ਼ਿੰਦਗੀ ਦੀ ਸਾਰੀ ਨਿਰਾਸ਼ਾ, ਨੈਗੇਟਿਵਿਟੀ ਆਪਣੇ ਆਪ ਹੀ ਦੂਰ ਹੋ ਜਾਵੇਗੀ। ਰੋਜ਼ ਸਵੇਰੇ ਜਲਦੀ ਉੱਠੋ, ਉੱਠ ਕੇ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ, ਫਿਰ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ। ਤੇ ਦਿਨ ਦੇ ਵਿੱਚ ਵੀ ਹੱਥ ਕੰਮ ਕਰਨ, ਮਨ ਸਾਡਾ ਗੁਰੂ ਚਰਨਾਂ ਦੇ ਨਾਲ ਜੁੜਿਆ ਰਵੇ। ਭਾਵੇਂ ਤੁਸੀਂ ਨਾਮ ਜਪਦੇ ਰਹੋ, ਭਾਵੇਂ ਤੁਸੀਂ ਕੰਮਕਾਰ ਕਰਦੇ ਹੋਏ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਚੇਤੇ ਕਰ ਕਰਕੇ ਸ਼ੁਕਰਾਨਾ ਕਰਦੇ ਰਹੋ। ਜਦੋਂ ਤੁਸੀਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਬਾਰੇ ਸੋਚੋਗੇ, ਉਹਨਾਂ ਦਾ ਸ਼ੁਕਰਾਨਾ ਕਰੋਗੇ, ਤਾਂ ਤੁਹਾਡੇ ਮਨ ਨੇ ਆਪਣੇ ਆਪ ਹੀ ਖੁਸ਼ ਰਹਿਣਾ। ਇਹ ਕੰਮ ਕਰਕੇ ਜ਼ਰੂਰ ਦੇਖਿਓ ਜੀ, ਬਹੁਤ ਫਰਕ ਪੈਂਦਾ ਏ। ਇਹੀ ਸੁਖੀ ਹੋਣ ਦਾ ਮੰਤਰ ਆ। ਅਸੀਂ ਆਪਣੇ ਮਨ ਕਰਕੇ ਹੀ ਦੁਖੀ ਹੁੰਨੇ ਆ, ਆਪਣੇ ਮਨ ਕਰਕੇ ਹੀ ਸੁਖੀ ਹੋ ਸਕਦੇ ਆ। ਸੋ ਇਹ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜੋ, ਗੁਰੂ ਦੇ ਸ਼ੁਕਰਾਨੇ ਦੇ ਨਾਲ ਜੋੜੋ। ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ।